ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਭਾਰਤੀ ਜਨਤਾ ਪਾਰਟੀ ਤੇ ਖਤਰੇ ਦੇ ਬੱਦਲ ਜਿਹੜੇ ਨੇ ਛਾਏ ਹੋਏ ਨੇ। ਦੱਸ ਦਈਏ ਕਿ ਭਾਰਤੀ ਜਨਤਾ ਪਾਰਟੀ ਨੂੰ ਹਰ ਰੋਜ਼ ਕੋਈ ਨਾ ਕੋਈ ਝਟਕਾ ਲੱਗਦਾ ਹੈ। ਭਾਵੇਂ ਹਾਲੇ ਜਿਮਨੀ ਚੋਣਾਂ ਦਾ ਐਲਾਨ ਪੰਜਾਬ ਦੇ ਵਿੱਚ ਨਹੀਂ ਹੋਇਆ, ਲੇਕਿਨ ਸਾਰੀਆਂ ਹੀ ਸਿਆਸੀ ਪਾਰਟੀਆਂ ਆਪੋ ਆਪਣੇ ਉਮੀਦਵਾਰਾਂ ਦੇ ਲਈ ਹਰ ਹਲਕੇ ਦੇ ਵਿੱਚ ਮੰਥਨ ਕਰਨ ਲੱਗੀਆਂ ਹੋਈਆਂ ਨੇ ਕਿ ਕਿਸੇ ਵੀ ਸਮੇਂ ਜਿਮਨੀ ਚੋਣਾਂ ਦਾ ਐਲਾਨ ਹੋ ਸਕਦਾ ਹੈ। ਲੇਕਿਨ ਜੇ ਗੱਲ ਕਰੀਏ ਭਾਰਤੀ ਜਨਤਾ ਪਾਰਟੀ ਦੀ, ਭਾਰਤੀ ਜਨਤਾ ਪਾਰਟੀ ਦੀਆਂ ਮੁਸੀਬਤਾਂ, ਅਟਕਲਾਂ, ਮੁਸ਼ਕਲਾਂ ਵੱਧਦੀਆਂ ਜਾ ਰਹੀਆਂ ਨੇ, ਕਿਉਂਕਿ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਟਕਸਾਲੀ ਆਗੂ ਨੇ ਉਹ ਇਹ ਗੱਲ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਰੀਤ ਚੱਲੀ ਹੋਈ ਹੈ, ਉਹ Congress ਪਾਰਟੀ ਚਲਾ ਰਹੀ ਹੈ। ਯਾਨੀ ਕਿ Congress ਪਾਰਟੀ ਦੇ ਜਿੰਨੇ ਵੀ ਵਿਧਾਇਕ ਜਾਂ ਸਾਬਕਾ ਮੰਤਰੀ ਜਾਂ ਟਕਸਾਲੀ ਆਗੂ ਭਾਰਤੀ ਜਨਤਾ ਪਾਰਟੀ ਦੇ ਵਿੱਚ ਆਏ ਨੇ, ਉਹ ਸਾਰੇ ਦੇ ਸਾਰੇ ਅਕੋਰਡਿੰਗ ਟੂ Congress ਪਾਰਟੀ ਦੇ ਅਨੁਸਾਰ ਆਪਣੀ ਪਾਰਟੀ ਨੂੰ ਰੂਪ ਦੇ ਰਹੇ ਨੇ, ਰੰਗ ਕਰ ਰਹੇ ਨੇ। ਦੂਸਰੇ ਪਾਸੇ ਦੱਸ ਦਈਏ ਕਿ ਅੱਜ ਇੱਕ ਬੜਾ ਵੱਡਾ ਝਟਕਾ ਲੱਗਿਆ ਹੈ ਭਾਰਤੀ ਜਨਤਾ ਪਾਰਟੀ ਨੂੰ। ਭਾਰਤੀ ਜਨਤਾ ਪਾਰਟੀ ਦੇ ਕਈ ਆਗੂ ਦੋ ਪਾਰਟੀਆਂ ਨੂੰ ਛੱਡ ਕੇ ਅੱਜ Congress ਦੇ ਵਿੱਚ ਸ਼ਾਮਲ ਹੋ ਗਏ ਨੇ। Congress ਨੂੰ ਇਸ ਦਾ ਸਮਰਥਨ ਮਿਲਿਆ ਹੈ ਅਤੇ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਇੱਕ ਬੜਾ ਵੱਡਾ ਬਲ ਮਿਲੇਗਾ। ਦੱਸ ਦਈਏ ਕਿ ਅੱਜ ਕਾਲਕਾ ਤੋਂ ਪ੍ਰਦੀਪ ਚੌਧਰੀ, ਜਿਹੜੇ ਵਿਧਾਨ ਸਭਾ ਦੀ ਚੋਣ ਲੜ ਰਹੇ ਨੇ ਸੂਬਾ ਹਰਿਆਣਾ ਤੋਂ, ਕਾਲਕਾ ਤੋਂ ਅੱਜ ਪ੍ਰਦੀਪ ਚੌਧਰੀ ਦੀ ਅਗਵਾਈ ਦੇ ਵਿੱਚ ਸੈਂਕੜੇ ਦੀ ਤਾਦਾਦ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਆਗੂ ਜੇਜੀਪੀ ਅਤੇ ਭਾਰਤੀ ਜਨਤਾ ਨੂੰ ਛੱਡ ਕੇ ਅੱਜ Congress ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ। Congress ਪਾਰਟੀ ਦੇ ਵਿੱਚ ਪ੍ਰਦੀਪ ਨੇ ਇਹਨਾਂ ਦਾ ਸਵਾਗਤ ਕੀਤਾ ਹੈ। ਪ੍ਰਦੀਪ ਚੌਧਰੀ ਨੇ ਕਿਹਾ ਹੈ ਕਿ ਜਿਵੇਂ ਹੀ ਇੱਥੋਂ ਮੈਂ ਜਿੱਤਾਂਗਾ ਵਿਧਾਨ ਸਭਾ ਦੀ ਚੋਣ, ਨਾਲ ਦੀ ਨਾਲ ਹੀ ਵੱਡੇ ਅਹੁਦਿਆਂ ਦੇ ਨਾਲ ਇਹਨਾਂ ਟਕਸਾਲੀ ਆਗੂਆਂ ਨੂੰ ਨਵਾਜਿਆ ਜਾਵੇਗਾ ਅਤੇ ਉਹਨਾਂ ਨੇ ਕਿਹਾ ਕਿ ਜਿੱਤ ਹੁਣ ਪੱਕੀ ਹੋ ਗਈ ਹੈ, ਕਿਉਂਕਿ ਭਾਰਤੀ ਜਨਤਾ ਪਾਰਟੀ ਅਤੇ ਜੇਜੀ ਜਿਹੜੇ ਜੇਜੇਪੀ ਪਾਰਟੀ ਹੈ ਉਹਨਾਂ ਤੋਂ ਲੋਕ ਅੱਕ ਚੁੱਕੇ ਨੇ। ਇਸ ਲਈ ਹੁਣ ਭਾਰਤੀ ਜਨਤਾ ਪਾਰਟੀ ਅਤੇ ਜੇਜੀਪੀ ਦੇ ਵਰਕਰ, ਟਕਸਾਲੀ ਆਗੂ, ਸਾਬਕਾ ਵਿਧਾਇਕ Congress ਪਾਰਟੀ ਵੱਲ ਰੁਖ ਕਰ ਰਹੇ ਨੇ। ਇਸ ਨੂੰ ਲੈ ਕੇ ਹੁਣ ਭਰਵਾਂ ਹੁੰਗਾਰਾ ਮਿਲਿਆ ਹੈ। Congress ਪਾਰਟੀ ਨੂੰ ਸਮਰਥਨ ਦਿਨ ਬਰ ਦਿਨ ਮਿਲਦਾ ਜਾ ਰਿਹਾ ਹੈ ਹਰਿਆਣੇ ਦੇ ਵਿੱਚੋਂ। ਹਰਿਆਣੇ ਦੇ ਵਿੱਚ ਮੁਕਾਬਲਾ ਇੱਕ ਸਾਈਡ ਤੇ ਹੋ ਗਿਆ ਹੈ। ਸੂਤਰ ਦੱਸਦੇ ਨੇ ਕਿ ਇਸ ਵਾਰ Congress ਪਾਰਟੀ ਸੰਪੂਰਨ ਬਹੁਮਤ ਦੇ ਨਾਲ ਆਪਣੀ ਸਰਕਾਰ ਬਣਾਉਣ ਜਾ ਰਹੀ ਹੈ ਹਰਿਆਣੇ ਦੇ ਵਿੱਚ ਇਹਨਾਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਧੰਨਵਾਦ।